ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ weather updates today ਦੇਖ ਰਹੇ ਹੋ ਜੀ। ਜਾਣਕਾਰੀ ਦੇਣ ਜਾ ਰਹੇ ਜੀ ਅੱਜ ਰਾਤ ਲਗਭਗ 9 ਵਜੇ ਤੋਂ ਲੈ ਕੇ ਸਵੇਰੇ 6-7 ਵਜੇ ਦੇ ਪੰਜਾਬ ਦੇ ਮੌਸਮ ਦੇ ਹਾਲਾਤ ਕੀ ਬਣਨਗੇ। ਜਾਣਕਾਰੀ ਦੇ ਵਿੱਚ ਆਪਾਂ ਸੈਟਲਾਈਟ ਇਮੇਜ ਦੇਖਾਂਗੇ ਜੀ ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ, ਹਨੇਰੀ, ਤਾਪਮਾਨ ਦਾ ਕੀ ਰੁਖ ਰਹੇਗਾ ਅਤੇ ਕਿਸ ਇਲਾਕੇ ਵਿੱਚ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ, ਸਾਰੀ ਜਾਣਕਾਰੀ ਦੇਵਾਂਗੇ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਰਹੇ ਹੋ ਜੀ ਇਮੇਜ ਦੇ ਵਿੱਚ ਫਿਲਹਾਲ ਪੰਜਾਬ ਦਾ ਜੋ ਮੈਪ ਹੈ ਉਹਦੇ ਵਿੱਚ ਸਾਨੂੰ ਸਾਫ਼ ਦਿਖਾਈ ਦੇ ਰਿਹਾ ਕਿ ਕੋਈ ਬੱਦਲੀ ਸਿਸਟਮ ਇਸ ਟਾਈਮ ਪੰਜਾਬ ਤੇ ਐਕਟੀਵੇਟ ਨਹੀਂ ਹੈ। ਸ਼ਾਮ ਦੇ ਵੇਲੇ ਸਾਨੂੰ ਦੱਖਣ ਪੂਰਬੀ ਹਿੱਸੇ, ਜਿਹਦੇ ਵਿੱਚ ਸਾਨੂੰ ਪਟਿਆਲੇ ਤੋਂ ਲੈ ਕੇ ਰੂਪਨਗਰ ਦੀ ਬੈਲਟ ਜਿਹੜੀ ਸੀ, ਇਹਦੇ ਵਿੱਚ ਸਾਨੂੰ ਮੀਂਹ ਦੇਖਣ ਨੂੰ ਮਿਲੇ ਨੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਹੋਇਆ ਜਾਂ ਨਹੀਂ, ਤੁਸੀਂ ਕਿਸ ਇਲਾਕੇ, ਏਰੀਏ ਜਾਂ ਜ਼ਿਲ੍ਹੇ ਪੰਜਾਬ ਤੋਂ ਬਿਲੋਂਗ ਕਰ ਰਹੇ ਹੋ ਜੀ। ਇਸ ਸਾਨੂੰ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲੇ ਸੀ ਅਤੇ ਕਈ ਜਗ੍ਹਾ ਅਜਿਹਾ ਹੋਇਆ ਹੈ ਕਿ ਭਾਰੀ ਮੀਂਹ ਹੋਏ ਨੇ। ਲਗਭਗ ਜਿਸ ਤਰੀਕੇ ਨਾਲ ਸਾਨੂੰ ਬਰਸਾਤ ਦੇ ਮੀਂਹ ਦੇਖਣ ਨੂੰ ਮਿਲਦੇ ਨੇ, ਉਸ ਤਰੀਕੇ ਦੇ ਭਾਰੀ ਮੀਂਹ ਅੱਜ ਦੇਖਣ ਨੂੰ ਮਿਲੇ ਸੀ। ਅਤੇ ਉਸ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਪਮਾਨ ਦੀ, ਅੱਜ ਰਾਤ ਪੰਜਾਬ ਦੇ ਵਿੱਚ ਤਾਪਮਾਨ ਘੱਟ ਹੀ ਰਹੇਗਾ। ਤਾਪਮਾਨ ਲਗਭਗ 25 ਡਿਗਰੀ ਤੋਂ ਨੇੜੇ ਤੇੜੇ ਬਣਿਆ ਰਹੇਗਾ, ਕਿਉਂਕਿ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਹੋਣ ਦੇ ਕਾਰਨ ਪੰਜਾਬ ਦੇ ਤਾਪਮਾਨ ਵਿੱਚ ਭਾਰੀ ਗਿਰਾਵਟ ਆਈ ਹੈ ਜੀ। ਗੱਲ ਕਰੀਏ ਹਵਾ ਦੀ, ਹਵਾ ਜਿਹੜੀ ਹੈ ਉੱਤਰ ਪੂਰਬ ਦਿਸ਼ਾ ਤੋਂ ਲਗਾਤਾਰ ਚੱਲਦੀ ਰਹੇਗੀ। ਹਲਕੀ ਹਲਕੀ ਹਵਾ ਕਿਸੇ ਇਲਾਕੇ ਵਿੱਚ ਤੇਜ਼ ਵੀ ਹੋ ਸਕਦੀ ਹੈ, ਜਿਸ ਦੀ ਸਪੀਡ 10-15 ਕਿਲੋਮੀਟਰ ਤੱਕ ਜਾ ਸਕਦੀ ਹੈ, ਪਰ ਵੱਡੇ ਕੋਈ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ। ਹੁੰਮਸ ਤੋਂ ਪੰਜਾਬ ਦੇ ਵਿੱਚ ਫਿਲਹਾਲ ਰਾਹਤ ਹੈ ਜੀ। ਕਿਸੇ ਤਰੀਕੇ ਦੀ ਹੁੰਮਸ ਫਿਲਹਾਲ ਅੱਜ ਪੰਜਾਬ ਦੇ ਵਿੱਚ ਨਹੀਂ ਬਣਦੀ ਦਿਖਾਈ ਦੇ ਰਹੀ। ਮੌਸਮ ਵਿਭਾਗ ਵੱਲੋਂ 6, 7 ਅਤੇ 8 ਤਰੀਕ ਨੂੰ ਮੀਂਹਾਂ ਦੇ ਅਲਰਟ ਸੀ, ਜਿਨ੍ਹਾਂ ਵਿੱਚ 6 ਅਤੇ 7 ਤਰੀਕ ਨੂੰ ਹਲਕੇ ਦਰਮਿਆਨੇ ਮੀਂਹ ਹੋਏ ਨੇ ਪੰਜਾਬ ਦੇ ਪੱਛਮੀ ਹਿੱਸੇ ਦੇ ਵਿੱਚ। ਮਾਝੇ ਅਤੇ ਮਾਲਵੇ ਦੀ ਗੱਲ ਕਰੀਏ ਤਾਂ ਕੋਈ ਵੱਡਾ ਕਾਰਵਾਈ ਨਹੀਂ ਹੋਈ। ਅਤੇ ਅਗਰ ਗੱਲ ਕਰੀਏ ਆਪਾਂ ਹੁਣ ਅੱਜ ਰਾਤ ਤੋਂ ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ, ਤਾਂ ਸਾਨੂੰ ਪੰਜਾਬ ਦੇ ਦੱਖਣੀ ਹਿੱਸੇ ਪਟਿਆਲਾ ਵਾਲੀ ਬੈਲਟ ਹੋ ਗਈ, ਸੰਗਰੂਰ, ਫਰੀਦਕੋਟ, ਉਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ, ਰੂਪਨਗਰ, ਇਹਨਾਂ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਐਂਟਰ ਕਰ ਸਕਦੀ ਹੈ, ਜੋ ਕਿ ਹਰਿਆਣੇ ਵੱਲ ਹੈ, ਪਰ ਇਸ ਦਾ ਫਿਲਹਾਲ ਕੋਈ ਵੱਡਾ ਅਸਰ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਹਵਾ ਜਿਹੜੀ ਉੱਤਰ ਪੂਰਬ ਦਿਸ਼ਾ ਤੋਂ ਚੱਲ ਰਹੀ ਹੈ। ਅਗਰ ਹਵਾ ਦਾ ਰੁਖ ਦੱਖਣ ਪੂਰਬ ਹੁੰਦਾ ਤਾਂ ਇਹ ਸਿਸਟਮ ਪੰਜਾਬ ਵਿੱਚ ਐਂਟਰ ਕਰ ਸਕਦਾ ਸੀ। ਹਰਿਆਣਾ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਸੰਘਣੇ ਮੀਂਹ ਹੋਣ ਦੇ ਚਾਂਸ ਅੱਜ ਰਾਤ ਵੀ ਬਣੇ ਹੋਏ ਨੇ। ਹਰਿਆਣੇ ਵਾਲੇ ਜਿਹੜੇ ਵੀਰ ਸਾਡੀ ਵੀਡੀਓ ਦੇਖ ਰਹੇ ਨੇ, ਕਿਰਪਾ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੀਂਹ ਹੋਇਆ ਜਾਂ ਨਹੀਂ। ਬਣੇ ਰਹੋ ਚੈਨਲ weather updates today ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਸਵੇਰ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੁੰਦੇ ਆ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਇੰਨਾ ਸਾਰਾ ਪਿਆਰ ਦੇਣ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ।